ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji seven eight six S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਹਮੇਸ਼ਾ ਇੱਕ ਗੱਲ ਯਾਦ ਰੱਖੋ ਕਿ ਰੱਬ ਦੇ ਘਰ ਦੇਰ ਹੋ ਸਕਦੀ ਹੈ ਪਰ ਅੰਧੇਰ ਨਹੀਂ ਹੁੰਦਾ ਬਾਬਾ ਜੀ। ਇਹੀ ਸਾਈਂ ਲੋਕਾਂ ਫਕੀਰਾਂ ਫਰਮਾਇਆ ਹੈ, ਕਿਉਂਕਿ ਕਦੇ-ਕਦੇ ਜ਼ਿੰਦਗੀ ਸਾਡੇ ਸਾਹਮਣੇ ਇਹੋ ਜਿਹੇ ਇਮਤਿਹਾਨ ਜਿਹੜੇ ਹੈ ਉਹ ਖੜ੍ਹੇ ਕਰ ਦਿੰਦੀ ਹੈ, ਜਿੱਥੇ ਸਾਡੇ ਕੋਲ ਸਬਰ ਤੇ ਭਰੋਸੇ ਤੋਂ ਇਲਾਵਾ ਹੋਰ ਕੋਈ ਰੰਗ ਨਹੀਂ ਬਚਦਾ ਬਾਬਾ ਜੀ। ਇਸ ਦੁਨੀਆ ਵਿੱਚ ਦੌਲਤ, ਰੁਤਬਾ ਤੇ ਸ਼ੋਹਰਤ ਹਰ ਰੋਜ਼ ਨਵੇਂ-ਨਵੇਂ ਰੰਗ ਬਦਲਦੇ ਨੇ, ਪਰ ਇੱਕ ਚੀਜ਼ ਜੋ ਹਮੇਸ਼ਾ ਰਹਿੰਦੀ ਹੈ ਉਹ ਹੈ ਇੱਕ ਇਨਸਾਨ ਦਾ ਵਿਸ਼ਵਾਸ, ਉਸ ਦਾ ਸਬਰ ਤੇ ਉਸ ਦੀ ਇਮਾਨਦਾਰੀ। ਔਰ ਇਹ ਵੀ ਗੱਲ ਯਾਦ ਰੱਖਣਾ ਕਿ ਕਿਸੇ ਦੀ ਵੀ ਜ਼ਿੰਦਗੀ ਦਾ ਅੱਜ ਦੇਖ ਕੇ ਉਹਦੀ ਜ਼ਿੰਦਗੀ ਦਾ ਅੰਦਾਜ਼ਾ ਨਾ ਲਾ ਲੈਣਾ, ਕਿਉਂਕਿ ਜਿਹੜਾ ਵੀ ਇਨਸਾਨ ਹੈ ਜੇ ਉਹ ਅੱਜ ਬੇਸਹਾਰਾ ਹੈ ਤਾਂ ਕੱਲ੍ਹ ਨੂੰ ਉਹ ਰਾਜਾ ਵੀ ਬਣ ਸਕਦਾ ਹੈ ਬਾਬਾ ਜੀ, ਬਾਦਸ਼ਾਹ ਵੀ ਹੋ ਸਕਦਾ ਹੈ। ਸੋ ਅੱਜ ਇੱਕ ਇਸੇ ਤਰ੍ਹਾਂ ਦੀ ਕਹਾਣੀ ਹੈ ਜੋ ਤੁਹਾਨੂੰ ਰੱਬ ਦੇ ਕਰੀਬ ਲੈ ਜਾਏਗੀ ਬਾਬਾ ਜੀ, ਰੱਬ ਤੇ ਵਿਸ਼ਵਾਸ ਉਹਦੇ ਕਰੀਬ ਲੈ ਕੇ ਜਾਏਗੀ। ਕਿ ਇੱਕ ਬਹੁਤ ਪੁਰਾਣੇ ਵਕਤ ਦੀ ਗੱਲ ਹੈ ਕਿ ਇੱਕ ਬੜਾ ਹੀ ਮਸ਼ਹੂਰ ਸ਼ਹਿਰ ਦੇ ਆਲੇ ਦੁਆਲੇ ਛੋਟੇ-ਛੋਟੇ ਪਿੰਡ, ਬਸਤੀਆਂ ਤੇ ਅਮੀਰ ਲੋਕ ਵਸੇ ਹੋਏ ਸੀ, ਤੇ ਇਹਨਾਂ ਹੀ ਬਸਤੀਆਂ ਵਿੱਚ ਇੱਕ ਪੁਰਾਣਾ ਜਿਹਾ ਘਰ ਵੀ ਸੀ ਜਿੱਥੇ ਅਮਨ ਨਾਮ ਦਾ ਇੱਕ ਬੰਦਾ ਰਹਿੰਦਾ ਸੀ। ਅਮਨ ਬੜਾ ਹੀ ਸਾਦੇ ਸੁਭਾਅ ਦਾ ਮਾਲਕ ਸੀ ਬਾਬਾ ਜੀ, ਸਬਰ ਵਾਲਾ ਇਨਸਾਨ ਸੀ। ਘਰ ਦੇ ਨਾਮ ਉੱਤੇ ਉਹਦੇ ਕੋਲ ਸਿਰਫ ਇੱਕ ਮਿੱਟੀ ਦੀ ਝੋਪੜੀ ਸੀ, ਜਿਹਦੇ ਵਿੱਚ ਗਰੀਬੀ ਦੇ ਸਾਏ ਵਿੱਚ ਉਹਦਾ ਜੀਵਨ ਜਿਹੜਾ ਸੀ ਉਹ ਗੁਜ਼ਰ ਹੋ ਰਿਹਾ ਸੀ। ਔਰ ਗਰੀਬੀ ਦੇ ਬੱਦਲ ਇੱਦਾਂ ਸੀ ਵੀ ਜਿਵੇਂ ਉਹਦੇ ਘਰ ਦੇ ਵਿੱਚ ਸਦੀਆਂ ਤੋਂ ਰਹਿ ਰਹੇ ਹੋਣ ਬਾਬਾ ਜੀ। ਆਮ ਹਾਲਾਤਾਂ ਵਿੱਚ ਵੀ ਨਾ ਅਮਨ ਜਿਹੜਾ ਸੀ ਉਹਨੇ ਹਰ ਵੇਲੇ ਉਹ ਰੱਬ ਦਾ ਸ਼ੁਕਰ ਕਰਦਾ ਤੇ ਆਪਣੇ ਲਈ ਇਹੀ ਸਭ ਚੰਗਾ ਸਮਝਦਾ। ਉਹਦੇ ਘਰ ਵਿੱਚ ਕੁੱਲ ਚਾਰ ਮੈਂਬਰ ਸੀ, ਅਮਨ, ਉਹਦੀ ਘਰ ਵਾਲੀ ਤੇ ਦੋ ਬੱਚੇ। ਤੇ ਪਿੰਡ ਵਾਲੇ ਜਿਹੜੇ ਸੀ ਨਾ ਬਾਬਾ ਜੀ, ਉਹ ਅਕਸਰ ਅਮਨ ਨੂੰ ਪੁੱਛਦੇ, ਅਮਨ ਤੂੰ ਹਰ ਰੋਜ਼ ਇੰਨੀ ਮਿਹਨਤ ਕਰਦਾ ਹੈ ਯਾਰ, ਫਿਰ ਵੀ ਤੇਰੀ ਗਰੀਬੀ ਖਤਮ ਨਹੀਂ ਹੁੰਦੀ। ਤੇ ਅਮਨ ਹੱਸ ਕੇ ਜਵਾਬ ਦਿੰਦਾ ਕਿ ਮੈਂ ਸਕੂਨ ਦੀ ਦੌਲਤ ਨਾਲ ਮਾਲੋ ਮਾਲ ਆ ਭਾਈ, ਸਕੂਨ ਦੀ ਦੌਲਤ ਨਾਲ ਮਾਲੋ ਮਾਲ ਆ, ਪੈਸਿਆਂ ਦੀ ਦੌਲਤ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ।
ਤੇ ਉਸ ਪੁਰਾਣੇ ਜਿਹੇ ਪਿੰਡ ਵਿੱਚ ਨਾ ਦੋ ਤਰ੍ਹਾਂ ਦੇ ਲੋਕ ਰਹਿੰਦੇ ਸੀ। ਇੱਕ ਪਾਸੇ ਬਹੁਤ ਅਮੀਰ ਲੋਕ ਸੀਗੇ, ਜ਼ਰਾ ਗੌਰ ਕਰਨਾ, ਇੱਕ ਪਾਸੇ ਬਹੁਤ ਅਮੀਰ ਲੋਕ ਸੀਗੇ ਜਿਨ੍ਹਾਂ ਦੇ ਮਹਿਲਾਂ ਵਰਗੇ ਘਰ, ਉਹਨਾਂ ਦੇ ਘਰਾਂ ਵਿੱਚ ਹਰ ਕਿਸਮ ਦੀਆਂ ਸਹੂਲਤਾਂ ਮੌਜੂਦ ਸੀ ਤੇ ਉਹ ਗਰੀਬਾਂ ਨੂੰ ਕੁਝ ਵੀ ਨਹੀਂ ਸਮਝਦੇ ਸੀ। ਤੇ ਦੂਜੇ ਪਾਸੇ ਪਿੰਡ ਦੇ ਗਰੀਬ ਲੋਕ ਜਿਨ੍ਹਾਂ ਨੂੰ ਦੋ ਵੇਲੇ ਦੀ ਰੋਟੀ ਵੀ ਬਾਬਾ ਜੀ ਪਾਉਣ ਵਾਸਤੇ ਬੜੀ ਸਖਤ ਮਿਹਨਤ ਕਰਨੀ ਪੈਂਦੀ, ਮਜ਼ਦੂਰੀ ਕਰਨੀ ਪੈਂਦੀ। ਅਮਨ ਜਿਹੜਾ ਸੀ ਉਹ ਨਰਮ ਦਿਲ ਦਾ ਹੋਣ ਦੇ ਨਾਲ ਨਾਲ ਰੱਬ ਦੀ ਇਬਾਦਤ ਵਾਲਾ ਸੀ, ਖੁਦਾ ਦੀ ਬੰਦਗੀ ਵਾਲਾ ਸੀ। ਉਹਨੂੰ ਮਿਹਨਤ ਕਰਕੇ ਜੋ ਕੁਝ ਵੀ ਮਿਲਦਾ ਉਹ ਸਬਰ ਤੇ ਸ਼ੁਕਰ ਨਾਲ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਭਰਦਾ। ਕਦੇ-ਕਦੇ ਤਾਂ ਹਾਲਾਤ ਇੱਥੋਂ ਤੱਕ ਆ ਜਾਂਦੇ ਕਿ ਉਹਨਾਂ ਨੂੰ ਭੁੱਖਿਆਂ ਵੀ ਸੌਣਾ ਪੈ ਜਾਂਦਾ ਬਾਬਾ ਜੀ। ਜਦੋਂ ਉਹ ਕਿਸੇ ਕੋਲੋਂ ਮਦਦ ਮੰਗਣ ਜਾਂਦਾ ਤਾਂ ਪਿੰਡ ਦੇ ਅਮੀਰ ਲੋਕ ਉਹਨੂੰ ਕਹਿੰਦੇ ਕਿ ਤੂੰ ਤਾਂ ਬੜੀ ਰੱਬ ਦੀ ਇਬਾਦਤ ਕਰਦਾ, ਬੜਾ ਰੱਬ ਰੱਬ ਕਰਦਾ, ਤੂੰ ਹਮੇਸ਼ਾ ਇਹੀ ਕਹਿਣਾ ਕਿ ਪੈਸਿਆਂ ਦੀ ਦੌਲਤ ਕੁਝ ਵੀ ਨਹੀਂ, ਤਾਂ ਜਾ ਫਿਰ ਰੱਬ ਕੋਲੋਂ ਹੀ ਰੋਟੀ ਮੰਗ। ਜ਼ਰਾ ਗੌਰ ਕਰਨਾ ਬਾਬਾ ਜੀ, ਕਿਉਂਕਿ ਕੰਮ ਦੁਨੀਆ ਦਾ ਕਹਿਣਾ, ਲੋਕੀ ਬੜਾ ਕੁਝ ਕਹਿੰਦੇ ਨੇ, ਜਿਹਨੂੰ ਰੱਬ ਤੇ ਯਕੀਨ ਉਹੀ ਤਾਨੇ ਮਿਹਣੇ ਸਹਿੰਦੇ ਨੇ। ਉਹਨਾਂ ਨੇ ਕਹਿਣਾ ਜਾ ਫਿਰ ਰੱਬ ਕੋਲੋਂ ਹੀ ਰੋਟੀ ਮੰਗ ਜਾ ਕੇ, ਸਾਡੇ ਅੱਗੇ ਹੱਥ ਕਿਉਂ ਫੈਲਾਉਂਦਾ ਹੈ? ਅਮੀਰ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਨਾ ਅਮਨ ਦਾ ਜਿਹੜਾ ਸੀ ਨਾ ਉਹ ਦਿਲ ਟੁੱਟ ਜਾਂਦਾ ਸੀ, ਦਿਲ ਤੇ ਸੱਟ ਲੱਗਣੀ ਬਾਬਾ ਜੀ। ਔਰ ਇੱਕ ਗੱਲ ਹੋਰ ਕਹੂੰਗਾ, ਕਦੇ ਵੀ ਰੱਬੀ ਰੂਹ ਦਾ ਨਾ ਕਦੇ ਦਿਲ ਨਾ ਦੁਖਾ ਬੈਠੇ ਹੋ ਬਾਬਾ ਜੀ, ਕਿਉਂਕਿ ਪਤਾ ਨਹੀਂ ਉਹ ਕਿਹੜੇ ਵੇਲੇ ਕਿੱਧਰ ਨੂੰ ਚੱਲ ਪੈਣੀ ਹੈ ਕਹਾਣੀ ਕਹਾਣੀ ਇਸ ਕਰਕੇ ਕਦੇ ਵੀ ਕਿਸੇ ਰੱਬੀ ਰੂਹ ਦਾ ਦਿਲ ਨਹੀਂ ਦੁਖਾਉਣਾ। ਪਰ ਦਿਲ ਹੀ ਦਿਲ ਹੁਣ ਜਿਹੜਾ ਅਮਨ ਸੀ ਨਾ ਉਹ ਮੁਸਕਰਾ ਕੇ ਕਹਿੰਦਾ ਕਿ ਰੱਬ ਸਭ ਦੇਖ ਰਿਹਾ ਹੈ, ਬਸ ਥੋੜਾ ਸਬਰ ਹੋਰ ਦੋਸਤਾ। ਦਰਅਸਲ ਅਮਨ ਦੀ ਹਾਲਾਤ ਹਮੇਸ਼ਾ ਇਦਾਂ ਦੇ ਨਹੀਂ ਸੀ ਬਾਬਾ ਜੀ। ਪਹਿਲਾਂ ਉਹ ਵੀ ਕਦੇ ਬਹੁਤ ਅਮੀਰ ਹੁੰਦਾ ਸੀ, ਉਹਦਾ ਵੀ ਪਿੰਡ ਵਿੱਚ ਇੱਕ ਵੱਡਾ ਘਰ ਸੀ, ਉਹ ਵੀ ਕਦੇ ਸ਼ਹਿਰ ਦੇ ਬਾਜ਼ਾਰ ਵਿੱਚ ਵਪਾਰ ਕਰਦਾ ਸੀ, ਉਹਦੀਆਂ ਵੀ ਦੁਕਾਨਾਂ ਸੀ ਤੇ ਉਹਦੀ ਦੁਕਾਨਾਂ ਤੇ ਹਮੇਸ਼ਾ ਭੀੜ ਲੱਗੀ ਰਹਿੰਦੀ ਸੀ। ਉਹ ਹਰ ਵੇਲੇ ਹਰ ਕਿਸੇ ਨਾਲ ਬੜਾ ਨਰਮੀ ਨਾਲ ਗੱਲ ਕਰਦਾ, ਬੜੇ ਪਿਆਰ ਨਾਲ ਗੱਲ ਕਰਦਾ। ਤੇ ਹੋਰ ਜਿਹੜੇ ਵਪਾਰੀ ਸੀ ਨਾ ਉਹਨਾਂ ਦੇ ਨਾਲ ਜੇ ਕੰਪੇਅਰ ਕਰੀਏ, ਉਹਨੂੰ ਤੁਲਨਾ ਕਰੀਏ, ਤਾਂ ਚੀਜ਼ਾਂ ਦੇ ਰੇਟ ਵੀ ਘੱਟ ਰੱਖਦਾ ਸੀ। ਤੇ ਉਹਦੇ ਇਸੇ ਸੁਭਾਅ ਕਰਕੇ ਜਿਹੜੇ ਆਲੇ ਦੁਆਲੇ ਦੇ ਵਪਾਰੀ ਸੀ ਨਾ ਉਹਦੇ ਨਾਲ ਸੜਨ ਲੱਗ ਪਏ, ਸਾੜਾ ਕਰਨ ਲੱਗ ਪਏ। ਤੇ ਉਹ ਇਹ ਸਮਝਦੇ ਸੀ ਕਿ ਜਦੋਂ ਤੱਕ ਇਸ ਬਾਜ਼ਾਰ ਵਿੱਚ ਅਮਨ ਦੀ ਦੁਕਾਨ ਹੈ ਨਾ, ਤਦ ਤੱਕ ਉਹਨਾਂ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆਏਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਅਮਨ ਨੂੰ ਬਾਜ਼ਾਰ ਤੋਂ ਕੱਢ ਕੇ ਬਾਹਰ ਸੁੱਟਣਗੇ। ਇੱਕ ਦਿਨ ਇਹਨਾਂ ਸਾਰੇ ਵਪਾਰੀਆਂ ਨੇ ਆਪਣੀ ਮਿਲੀ ਭਗਤ ਨਾਲ ਇੱਕ ਅਣਜਾਣ ਵਪਾਰੀ ਨੂੰ ਉਹਦੇ ਕੋਲ ਭੇਜ ਦਿੱਤਾ।
ਇਹ ਸੌਦਾਗਰ ਸੀ ਔਰ ਇਹ ਸੌਦਾਗਰ ਇੱਕ ਬਹੁਤ ਵੱਡਾ ਵਪਾਰੀ ਸੀ ਤੇ ਕਾਫਲੇ ਦੀ ਸ਼ਕਲ ਵਿੱਚ ਵਪਾਰ ਕਰਨਾ ਉਹਦਾ ਪੇਸ਼ਾ ਸੀ। ਪਰ ਲੋਕਾਂ ਨੂੰ ਠੱਗਣ ਵਾਲਿਆਂ ਤੇ ਉਹਨਾਂ ਨਾਲ ਧੋਖਾਧੜੀ ਕਰਨ ਵਾਲਿਆਂ ਵਿੱਚ ਵੀ ਉਹਦਾ ਅਕਸਰ ਨਾਮ ਆਉਂਦਾ ਸੀ। ਉਹ ਲੋਕਾਂ ਨੂੰ ਠੱਗਦਾ ਸੀ ਬਾਬਾ ਜੀ। ਜਦੋਂ ਉਹ ਅਮਨ ਕੋਲ ਪਹੁੰਚਿਆ ਨਾ, ਤਾਂ ਉਹਨੇ ਦਰਵੇਸ਼ ਦਾ ਰੂਪ ਧਾਰ ਲਿਆ, ਇੱਕ ਫਕੀਰ ਦਾ ਰੂਪ ਧਾਰ ਲਿਆ। ਉਹ ਅਮਨ ਨੂੰ ਕਹਿਣ ਲੱਗਾ ਕਿ ਭਾਈ, ਮੈਂ ਫਲਾਣੇ ਸ਼ਹਿਰ ਤੋਂ ਆਇਆ ਹਾਂ। ਹੁਣ ਅਮਨ ਜਿਹੜਾ ਸੀ ਉਹ ਕੱਪੜਿਆਂ ਦਾ ਵਪਾਰੀ ਸੀ ਬਾਬਾ ਜੀ, ਤੇ ਉਹ ਆ ਕੇ ਕਹਿਣ ਲੱਗਾ, ਉਹਨੇ ਫਕੀਰ ਦਾ ਰੂਪ ਧਾਰ ਲਿਆ ਉਸ ਬੰਦੇ ਨੇ, ਦਰਵੇਸ਼ੀ ਰੂਪ ਧਾਰ ਲਿਆ ਤੇ ਆ ਕੇ ਕਹਿਣ ਲੱਗਾ ਕਿ ਮੈਂ ਫਲਾਣੇ ਸ਼ਹਿਰ ਤੋਂ ਆਇਆ ਤੇ ਮੈਂ ਤੇਰੇ ਕੱਪੜਿਆਂ ਦਾ ਤੇ ਤੇਰੇ ਸੁਭਾਅ ਬਾਰੇ ਜਿਹੜਾ ਹੈ ਨਾ ਬੜੀਆਂ ਤਾਰੀਫਾਂ ਸੁਣੀਆਂ ਨੇ। ਮੈਂ ਤੇਰੀ ਦੁਕਾਨ ਦੇ ਸਾਰੇ ਕੱਪੜੇ ਖਰੀਦਣਾ ਚਾਹੁੰਦਾ ਹਾਂ, ਪਰ ਮੇਰੇ ਕੋਲ ਇਸ ਵੇਲੇ ਪੈਸੇ ਨਹੀਂ ਹੈ। ਮੇਰੇ ਉਸ ਸ਼ਹਿਰ ਤੋਂ ਮੇਰਾ ਇੱਕ ਹੋਰ ਕਾਫਲਾ ਆ ਰਿਹਾ ਹੈ, ਜਿਹਦੀ ਅਗਵਾਈ ਜਿਹੜੀ ਹੈ ਨਾ ਉਹ ਮੇਰਾ ਭਰਾ ਕਰ ਰਿਹਾ ਹੈ। ਉਹਦੇ ਕੋਲ ਮੇਰਾ ਸਾਰਾ ਪੈਸਾ ਹੈ, ਸਾਰਾ ਮਾਲ ਹੈ। ਉਹ ਜਿਵੇਂ ਇਸ ਸ਼ਹਿਰ ਵਿੱਚ ਪਹੁੰਚੇਗਾ ਤਾਂ ਮੈਂ ਉਹਦੇ ਕੋਲੋਂ ਨਾ ਉਸੇ ਵੇਲੇ ਰਕਮ ਲੈ ਕੇ ਤੈਨੂੰ ਦੇ ਦਿਆਂਗਾ। ਉਹ ਸ਼ਾਮ ਤੱਕ ਪਹੁੰਚ ਹੀ ਜਾਵੇਗਾ। ਜ਼ਰਾ ਗੌਰ ਕਰਨਾ ਜੀ। ਹੁਣ ਅਮਨ ਨੇ ਇਸ ਬੰਦੇ ਨੂੰ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ ਕਿ ਤੁਸੀਂ ਬੜੇ ਨੇਕ ਆਦਮੀ ਲੱਗ ਰਹੇ ਹੋ, ਕਿਉਂਕਿ ਉਹਨੇ ਰੂਪ ਉਹਦਾ ਧਾਰ ਲਿਆ ਸੀ, ਦਰਵੇਸ਼ੀ ਰੂਪ। ਤੁਸੀਂ ਬੜੇ ਨੇਕ ਆਦਮੀ ਲੱਗ ਰਹੇ ਹੋ, ਵਪਾਰ ਵਿੱਚ ਇੰਨਾ ਕੁ ਭਰੋਸਾ ਤਾਂ ਚਲੋ ਚੱਲਦਾ ਹੀ ਹੈ। ਮੈਂ ਤੁਹਾਨੂੰ ਆਪਣਾ ਸਾਰਾ ਕੱਪੜਾ ਦੇ ਦਿੰਦਾ, ਸ਼ਾਮ ਤੱਕ ਤੁਸੀਂ ਮੈਨੂੰ ਮੇਰੀ ਰਕਮ ਦੇ ਦਿਓ, ਪਰ ਉਦੋਂ ਤੱਕ ਤੁਹਾਨੂੰ ਇੱਥੇ ਹੀ ਬੈਠਣਾ ਪਵੇਗਾ। ਉਸ ਵਪਾਰ ਵਪਾਰੀ ਨੇ ਕਿਹਾ, ਹਾਂ ਮੈਂ ਇੱਥੇ ਹੀ ਹਾਂ। ਉਸ ਤੋਂ ਬਾਅਦ ਅਮਨ ਨੇ ਉਸ ਬਹਿਰੂਪੀਏ ਵਪਾਰੀ ਨੂੰ ਸਾਰਾ ਸਮਾਨ ਟਾਂਗੇ ਤੇ ਰਖਵਾ ਦਿੱਤਾ। ਘੋੜ ਸਵਾਰ ਜਿਹੜਾ ਹੈ ਉਹ ਸਾਰਾ ਸਮਾਨ ਲੈ ਕੇ ਉਸ ਸ਼ਹਿਰ ਦੇ ਬਾਜ਼ਾਰ ਤੋਂ ਨਿਕਲ ਗਿਆ ਤੇ ਉਹ ਬਹਿਰੂਪੀਆ ਜਿਹੜਾ ਸੀ ਨਾ ਵਪਾਰੀ, ਉਹ ਅਮਨ ਕੋਲ ਹੀ ਬੈਠ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਅੰਦਰੇ ਅੰਦਰ ਉਹ ਸੋਚ ਰਿਹਾ ਸੀ ਕਿ ਹੁਣ ਮੈਂ ਇੱਥੋਂ ਭੱਜਾਂ ਕਿਵੇਂ। ਜ਼ਰਾ ਗੌਰ, ਕਿਉਂਕਿ ਉਹ ਫਸ ਗਿਆ ਨਾ, ਉਹਨੇ ਨਿਕਲਣਾ ਸੀ ਉੱਥੋਂ, ਕਿ ਮੈਂ ਭੱਜਾਂ ਕਿਵੇਂ। ਉਹਨੇ ਕੁਝ ਹੀ ਦੇਰ ਵਿੱਚ ਨਾ ਨਮਾਜ਼ ਦਾ ਸਮਾਂ ਹੋਇਆ। ਜਦੋਂ ਨਮਾਜ਼ ਦਾ ਸਮਾਂ ਹੋਇਆ, ਉਹ ਉਸੇ ਵੇਲੇ ਅਮਨ ਨੂੰ ਕਹਿਣ ਲੱਗਾ ਕਿ ਚਲੋ ਭਰਾ ਜੀ ਆਪਾਂ ਨਮਾਜ਼ ਪੜ੍ਹੀਏ। ਅਮਨ ਜਿਹੜਾ ਸੀ ਨਾ ਹੁਣ ਉਸ ਬੰਦੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹਨ ਚਲਾ ਗਿਆ। ਉਹ ਦੋਵੇਂ ਮਸਜਿਦ ਵਿੱਚ ਇਕੱਠੇ ਦਾਖਲ ਹੋਏ। ਨਮਾਜ਼ ਅਦਾ ਕਰਨ ਤੋਂ ਬਾਅਦ ਅਮਨ ਨੇ ਵੇਖਿਆ ਕਿ ਉਹ ਵਪਾਰੀ ਜਿਹੜਾ ਹੈ ਨਾ ਮਸਜਿਦ ਵਿੱਚ ਹੀ ਮੌਜੂਦ ਹੀ ਨਹੀਂ ਸੀ। ਉਹ ਕਹਿੰਦਾ ਨਮਾਜ਼ ਪੜ੍ਹਨ ਲੱਗ ਪਏ, ਧਿਆਨ ਦਿੱਤਾ ਨਹੀਂ, ਉਹ ਵਪਾਰੀ ਭੱਜ ਗਿਆ ਉੱਥੋਂ ਮਸਜਿਦ ਚੋਂ। ਉਹਨੇ ਉਸ ਵਪਾਰੀ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ ਅਮਨ ਨੇ, ਪਰ ਇੰਨੇ ਜ਼ਿਆਦਾ ਲੋਕਾਂ ਵਿੱਚ ਉਹ ਕਿਸੇ ਵੀ ਥਾਂ ਉਹਨੂੰ ਨਜ਼ਰ ਨਾ ਆਇਆ। ਅਮਨ ਜਿਹੜਾ ਸੀ ਨਾ ਉਹ ਉਸੇ ਵੇਲੇ ਆਪਣੀ ਦੁਕਾਨ ਤੇ ਵਾਪਸ ਪਹੁੰਚਿਆ। ਉਹ ਵਪਾਰੀ ਕਿਤੇ ਵੀ ਮੌਜੂਦ ਨਹੀਂ ਸੀ। ਅਮਨ ਬੜਾ ਪਰੇਸ਼ਾਨ ਹੋਇਆ, ਬੜਾ ਦੁਖੀ ਹੋਇਆ, ਪਰ ਉਹਨੇ ਸਬਰ ਦਾ ਪੱਲਾ ਹੱਥੋਂ ਨਹੀਂ ਛੱਡਿਆ ਬਾਬਾ ਜੀ, ਤੇ ਖੁਦਾ ਖੁਦਾ ਰੱਬ ਰੱਬ ਕਰਦਾ ਆਪਣੀ ਦੁਕਾਨ ਤੇ ਬੈਠ ਗਿਆ, ਸਾਈਂ ਸਾਈਂ ਕਰਦਾ ਆਪਣੀ ਦੁਕਾਨ ਤੇ ਬਹਿ ਗਿਆ।
ਉਹ ਸੋਚਣ ਲੱਗਾ ਕਿ ਸ਼ਾਇਦ ਉਸ ਵਪਾਰੀ ਦਾ ਕਾਫਲਾ ਆ ਜਾਵੇ, ਪਰ ਨਾ ਤਾਂ ਕਿਸੇ ਵਪਾਰੀ ਦੀ ਖਬਰ ਸੀ ਤੇ ਨਾ ਹੀ ਉੱਥੇ ਕੋਈ ਕਾਫਲਾ ਆਇਆ। ਹੁਣ ਉਹਨੂੰ ਇਹ ਗੱਲ ਸਮਝ ਆ ਚੁੱਕੀ ਸੀ, ਅਮਨ ਨੂੰ ਵੀ ਇਹ ਗੱਲ ਸਮਝ ਆ ਗਈ ਕਿ ਉਹ ਬਹਿਰੂਪੀਆ ਵਪਾਰੀ ਉਹਨੂੰ ਧੋਖਾ ਦੇ ਕੇ ਉਹਦਾ ਸਭ ਕੁਝ ਲੁੱਟ ਕੇ ਚਲਾ ਗਿਆ। ਅਮਨ ਨੇ ਕੁਝ ਲੋਕਾਂ ਦਾ ਕਰਜ਼ਾ ਵੀ ਮੋੜਨਾ ਸੀ, ਇਸ ਲਈ ਉਸ ਦਾ ਘਰ ਵੀ ਵਿਕ ਗਿਆ। ਉਹ ਇਨਸਾਨ ਜੋ ਕੱਲ੍ਹ ਤੱਕ ਇੱਕ ਵੱਡਾ ਹੀ ਖੁਸ਼ਹਾਲ ਬੰਦਾ ਸੀ, ਬੜਾ ਖੁਸ਼ਹਾਲ ਸੀ, ਬੜਾ ਅਮੀਰ ਸੀ, ਅੱਜ ਬੇਬਸੀ ਦੀ ਤਸਵੀਰ ਬਣ ਕੇ ਖੜਾ ਸੀ, ਲਾਚਾਰ ਖੜਾ ਸੀ ਬਾਬਾ ਜੀ। ਪਰ ਉਸਨੇ ਇੱਕ ਵਾਰੀ ਵੀ ਰੱਬ ਦੇ ਇਸ ਫੈਸਲੇ ਤੋਂ ਸ਼ਿਕਵਾ ਨਾ ਕੀਤਾ, ਕਿਉਂਕਿ ਰੱਬ ਤੇ ਜੋ ਭਰੋਸਾ ਰੱਖਦਾ ਹੈ ਉਹਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਬਾਬਾ ਜੀ। ਉਹਨੇ ਸ਼ਿਕਵਾ ਨਾ ਕੀਤਾ। ਉਹ ਚੁੱਪਚਾਪ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਲੈ ਕੇ ਸ਼ਹਿਰ ਦੇ ਬਾਹਰ ਇੱਕ ਝੌਂਪੜੀ ਵਿੱਚ ਜਾ ਵਸਿਆ। ਅੱਜ ਉਹ ਆਪਣੀ ਜ਼ਿੰਦਗੀ ਉਸ ਝੌਂਪੜੀ ਵਿੱਚ ਗੁਜ਼ਾਰ ਰਿਹਾ ਸੀ। ਸਮਾਂ ਜਿਹੜਾ ਹੈ, ਵਕਤ ਜਿਹੜਾ ਹੈ, ਉਹ ਆਪਣੀ ਰਫ਼ਤਾਰ ਦੇ ਨਾਲ ਲੰਘਦਾ ਗਿਆ, ਕਿਉਂਕਿ ਸਮਾਂ ਆਪਣੀ ਚਾਲ ਕਦੇ ਰੋਕਦਾ ਨਹੀਂ, ਉਹ ਆਪਣੀ ਚਾਲ ਦੇ ਨਾਲ ਚੱਲਦਾ ਰਹਿੰਦਾ। ਪਰ ਅਮਨ ਦੀ ਜਿਹੜੀ ਕਸੌਟੀ ਸੀ ਉਹ ਘੱਟ ਨਾ ਹੋਈ, ਅਮਨ ਦੀ ਜਿਹੜੀ ਹੁਣ ਇਮਤਿਹਾਨ ਸੀ ਉਹ ਘੱਟ ਨਾ ਹੋਇਆ। ਉਹ ਦਿਨ ਭਰ ਮਿਹਨਤ ਕਰਦਾ, ਕਦੇ ਕਿਸੇ ਦੇ ਖੇਤ ਵਿੱਚ ਮਜ਼ਦੂਰੀ ਕਰਦਾ ਤੇ ਕਦੇ ਲੱਕੜੀਆਂ ਕੱਟ ਕੇ ਵੇਚਦਾ। ਗਰੀਬੀ ਦੀਆਂ ਸਖਤੀਆਂ ਦੇ ਬਾਵਜੂਦ ਵੀ ਅਮਨ ਨੇ ਕਦੇ ਆਪਣਾ ਹੌਸਲਾ ਨਾ ਗਵਾਇਆ। ਉਹ ਹਮੇਸ਼ਾ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਇਹੀ ਕਹਿੰਦਾ ਕਿ ਰੱਬ ਸਬਰ ਕਰਨ ਵਾਲਿਆਂ ਦੇ ਨਾਲ ਰਹਿੰਦਾ ਹੈ। ਜ਼ਰਾ ਗੌਰ ਕਰਨਾ ਕਿ ਸੋਹਣਾ ਸਾਈਂ, ਉਹ ਖੁਦਾ ਸਬਰ ਕਰਨ ਵਾਲਿਆਂ ਦੇ ਨਾਲ ਰਹਿੰਦਾ ਹੈ। ਉਹ ਇੱਕ ਦਿਨ ਜ਼ਰੂਰ ਇਨਸਾਫ ਕਰੇਗਾ। ਪਰ ਰੱਬ ਨੇ ਅਜੇ ਉਹਦੇ ਲਈ ਇੱਕ ਹੋਰ ਵੱਡਾ ਇਮਤਿਹਾਨ ਜ਼ਿੰਦਗੀ ਦੇ ਵਿੱਚ ਲਿਖਿਆ ਹੋਇਆ ਸੀ ਬਾਬਾ ਜੀ। ਅਮਨ ਨੂੰ ਲੱਗਦਾ ਸੀ ਕਿ ਸ਼ਾਇਦ ਸਬਰ ਕਰਨ ਨਾਲ ਹਾਲਾਤ ਬਦਲ ਜਾਣਗੇ, ਪਰ ਉਹਦੀ ਪਰਖ ਅਜੇ ਘੱਟ ਨਾ ਹੋਈ। ਇੱਕ ਦਿਨ ਕੀ ਹੋਇਆ ਕਿ ਪਿੰਡ ਵਿੱਚ ਬੜਾ ਤੇਜ਼ ਮੀਂਹ ਪਿਆ ਬਾਬਾ ਜੀ, ਔਰ ਬਹੁਤ ਭਾਰੀ ਮੀਂਹ ਪਿਆ। ਉਸ ਪਿੰਡ ਵਿੱਚ ਜਿੰਨੇ ਵੀ ਗਰੀਬ ਲੋਕ ਰਹਿੰਦੇ ਸੀ ਨਾ, ਉਹਨਾਂ ਸਾਰਿਆਂ ਦੀਆਂ ਝੌਂਪੜੀਆਂ ਪਾਣੀ ਵਿੱਚ ਰਹਿ ਗਈਆਂ, ਪਰ ਅਮੀਰ ਲੋਕਾਂ ਦੇ ਸ਼ਾਨਦਾਰ ਘਰ ਉੱਦਾਂ ਹੀ ਖੜ੍ਹੇ ਆ, ਕਿਉਂਕਿ ਮਹਿਲਾਂ ਨੂੰ ਕਿੱਥੇ ਫਰਕ ਪੈਂਦਾ, ਪਾਣੀ ਭਾਵੇਂ ਤੇਜ਼ ਆਵੇ ਪਾਣੀ ਘੱਟ ਆਵੇ, ਉਹ ਝੌਂਪੜੀਆਂ ਹੀ ਵਹਿਣੀਆਂ ਹੈ ਨਾ। ਝੌਂਪੜੀਆਂ ਵਹਿ ਗਈਆਂ ਪਾਣੀ 'ਚ, ਮਹਿਲ ਉੱਦਾਂ ਦੇ ਉੱਦਾਂ ਹੀ ਖੜ੍ਹੇ ਆ। ਹੁਣ ਹਰ ਜਗ੍ਹਾ ਜਿਹੜੇ ਹਾਲਾਤ ਜਿਹੜੇ ਸੀ ਉਹ ਬੁਰੇ ਹੋ ਗਏ ਬਾਬਾ ਜੀ। ਅਮਨ ਜਿਹੜਾ ਸੀ ਉਹਦੇ ਕੋਲ ਸਿਰ ਢੱਕਣ ਲਈ ਵੀ ਜਗ੍ਹਾ ਨਾ ਰਹੀ। ਹਾਲਾਤ ਇੰਨੇ ਮਾੜੇ ਹੋ ਗਏ ਕਿ ਉਹਦੇ ਬੱਚੇ ਅਕਸਰ ਖੁੱਲ੍ਹੇ ਅਸਮਾਨ ਦੇ ਹੇਠਾਂ ਸੌਂਦੇ। ਉਹਦੀ ਘਰਵਾਲੀ ਹਰ ਰਾਤ ਰੋ ਪੈਂਦੀ, ਪਰ ਅਮਨ ਹਮੇਸ਼ਾ ਉਸ ਨੂੰ ਹੌਸਲਾ ਦਿੰਦਾ ਕਿ ਬੇਸ਼ੱਕ ਰੱਬ ਨੇ ਇਸ ਇਮਤਿਹਾਨ ਵਿੱਚ ਵੀ ਸਾਡੇ ਤੋਂ ਸਭ ਕੁਝ ਖੋਹ ਲਿਆ ਹੈ, ਸਾਡਾ ਸਭ ਕੁਝ ਲੈ ਲਿਆ ਹੈ, ਪਰ ਕੋਈ ਗੱਲ ਨਹੀਂ, ਜਦੋਂ ਤੱਕ ਅਸੀਂ ਜਿਉਂਦੇ ਹਾਂ ਨਾ, ਅਸੀਂ ਮਿਹਨਤ ਕਰਦੇ ਰਵਾਂਗੇ।
ਤੇ ਰੱਬ ਤੇ ਭਰੋਸਾ ਰੱਖਾਂਗੇ। ਉਹ ਸੱਚਾ ਰੱਬ ਸਾਡੀ ਇੱਕ ਦਿਨ ਜ਼ਰੂਰ ਸੁਣੇਗਾ। ਹੁਣ ਉਹਦੀ ਘਰ ਵਾਲੀ ਨੇ ਆਪਣੇ ਹੰਝੂ ਪੂੰਝਦੇ ਹੋਏ ਇਹ ਗੱਲ ਹਮੇਸ਼ਾ ਕਹਿਣੀ ਕਿ ਜੇ ਤੁਹਾਡਾ ਉਹ ਸੋਹਣੇ ਖੁਦਾ ਦੇ ਉੱਤੇ, ਸੋਹਣੇ ਸਾਈਂ ਉੱਤੇ ਯਕੀਨ ਇੰਨਾ ਮਜ਼ਬੂਤ ਹੈ ਨਾ, ਤਾਂ ਮੈਂ ਵੀ ਤੁਹਾਡੇ ਨਾਲ ਸਬਰ ਰੱਖਾਂਗੀ। ਫਿਰ ਇੱਕ ਦਿਨ ਇੱਕ ਇਰਫਾਨ ਨਾਮ ਦਾ ਆਦਮੀ, ਜੋ ਕਿ ਸ਼ਹਿਰ ਵਿੱਚ ਇੱਕ ਵੱਡੇ ਵਪਾਰੀ ਦੇ ਤੌਰ ਤੇ ਜਾਣਿਆ ਜਾਂਦਾ ਸੀ, ਉਹ ਬਹੁਤ ਸਾਰੀਆਂ ਬੱਕਰੀਆਂ ਦੇ ਝੁੰਡ ਦਾ ਮਾਲਕ ਸੀ ਬਾਬਾ ਜੀ। ਤੇ ਸ਼ਹਿਰ ਵਿੱਚ ਉਹਨੂੰ ਇਰਫਾਨ ਬੱਕਰੀਆਂ ਵਾਲਾ ਆਖ ਕੇ ਬੁਲਾਇਆ ਜਾਂਦਾ ਸੀ। ਇੱਕ ਦਿਨ ਉਹਨੇ ਅਮਨ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗਾ ਕਿ ਕੁਝ ਦਿਨਾਂ ਤੋਂ ਮੇਰੀਆਂ ਬੱਕਰੀਆਂ ਜਿਹੜੀਆਂ ਨਾ, ਇਹਨਾਂ ਬੱਕਰੀਆਂ ਨੂੰ ਚਰਾਉਣ ਵਾਲਾ ਜਿਹੜਾ ਹੈ ਨਾ, ਉਹ ਨਾ ਛੁੱਟੀ ਤੇ ਗਿਆ ਹੋਇਆ ਹੈ। ਜ਼ਰਾ ਗੌਰ ਕਰਨਾ, ਉਹ ਕਹਿੰਦਾ ਵੀ ਮੇਰਾ ਮੇਰੇ ਜਿਹੜੀ ਬੱਕਰੀਆਂ ਨੂੰ ਚਰਾਉਣ ਜਾਂਦਾ ਨਾ ਬੰਦਾ, ਉਹ ਛੁੱਟੀ ਤੇ ਗਿਆ ਹੋਇਆ ਹੈ। ਇਰਫਾਨ ਕਹਿਣ ਲੱਗਾ ਅਮਨ ਨੂੰ ਕਿ ਜੇ ਭਾਈ ਤੂੰ ਚਾਹਵੇਂ ਤਾਂ ਬੱਕਰੀਆਂ ਦੀ ਦੇਖਭਾਲ ਕਰ ਸਕਦਾ, ਮੈਂ ਇਸ ਕੰਮ ਦੇ ਤੈਨੂੰ ਕੁਝ ਰਕਮ ਵੀ ਦੇ ਦਿਆਂਗਾ। ਸੋ ਜਿਹੜਾ ਅਮਨ ਸੀ, ਉਹਨੇ ਉਸੇ ਵੇਲੇ ਰੱਬ ਦਾ ਸ਼ੁਕਰ ਕੀਤਾ ਤੇ ਬੱਕਰੀਆਂ ਵਾਲੇ ਨੂੰ ਹਾਂ ਕਰ ਦਿੱਤੀ। ਹੁਣ ਉਹ ਹਰ ਰੋਜ਼ ਆਪਣੀ ਸੋਟੀ ਚੁੱਕ ਕੇ ਪਹਾੜੀਆਂ ਵੱਲ ਨਿਕਲ ਜਾਂਦਾ ਤੇ ਸਾਰਾ ਦਿਨ ਬੱਕਰੀਆਂ ਚਰਾਉਂਦਾ। ਪਿੰਡ ਦੇ ਲੋਕ ਹੁਣ ਉਸ ਨੂੰ ਅਮਨ ਚਰਵਾਹਾ ਕਹਿਣ ਲੱਗ ਪਏ ਸੀ। ਦਿਨ ਭਰ ਦੀ ਮਿਹਨਤ ਤੋਂ ਬਾਅਦ ਉਸ ਨੂੰ ਕੁਝ ਪੈਸੇ ਮਿਲਦੇ, ਜਿਨ੍ਹਾਂ ਨਾਲ ਉਹ ਰਾਸ਼ਨ ਖਰੀਦ ਕੇ ਘਰ ਲੈ ਕੇ ਜਾਂਦਾ ਤੇ ਆਪਣੀ ਘਰਵਾਲੀ ਤੇ ਬੱਚਿਆਂ ਦਾ ਪੇਟ ਭਰਦਾ। ਕਦੇ-ਕਦੇ ਉਹ ਖੁਦ ਭੁੱਖਾ ਰਹਿ ਜਾਂਦਾ ਸੀ ਬਾਬਾ ਜੀ, ਤੇ ਸਿਰਫ ਪਾਣੀ ਪੀ ਕੇ ਰਾਤ ਲੰਘਾ ਲੈਂਦਾ। ਪਰ ਹਰ ਵੇਲੇ ਬੰਦਾ ਉਹ ਜਿਹੜਾ ਸੀ, ਉਹ ਰੱਬ ਦਾ ਸ਼ੁਕਰ ਹੀ ਕਰਦਾ ਰਹਿੰਦਾ, ਰੱਬ ਉੱਪਰ ਭਰੋਸਾ ਰੱਖਦਾ ਕਿ ਉਹ ਜੋ ਮਾਲਿਕ ਹੈ, ਜੋ ਕੁੱਲ ਮਾਲਿਕ ਹੈ, ਇੱਕ ਦਿਨ ਜ਼ਰੂਰ ਮੇਰੇ ਹਾਲਾਤ ਬਦਲੇਗਾ। ਪਰ ਹਾਲੇ ਵੀ ਰੱਬ ਵੱਲੋਂ ਜਿਹੜੀ ਹੈ ਉਹ ਅਮਨ ਦੀ ਪਰਖ ਖਤਮ ਨਾ ਹੋਈ। ਇੱਕ ਦਿਨ ਅਮਨ ਬੱਕਰੀਆਂ ਲੈ ਕੇ ਜੰਗਲ ਵਿੱਚ ਗਿਆ। ਉਹ ਇੱਕ ਦਰਖਤ ਦੇ ਹੇਠਾਂ ਬੈਠ ਕੇ ਆਰਾਮ ਕਰਨ ਲੱਗ ਪਿਆ। ਕੁਝ ਦੇਰ ਵਿੱਚ ਉਹਦੀ ਅੱਖ ਲੱਗ ਗਈ ਬਾਬਾ ਜੀ, ਕਿਉਂਕਿ ਨੀਂਦ ਆ ਗਈ ਉਹਨੂੰ, ਠੰਡੀ ਛਾਂ ਸੀ। ਜਦੋਂ ਹੀ ਉਸਦੀ ਅੱਖ ਖੁੱਲੀ ਤਾਂ ਬੱਕਰੀਆਂ ਉੱਥੇ ਮੌਜੂਦ ਨਹੀਂ ਸੀ। ਬੱਕਰੀਆਂ ਨੂੰ ਹੁਣ ਉੱਥੇ ਨਾ ਵੇਖ ਕੇ ਨਾ ਉਹ ਤੁਰੰਤ ਉੱਠਿਆ ਤੇ ਉਹਨਾਂ ਨੂੰ ਇੱਧਰ ਉੱਧਰ ਲੱਭਣ ਲੱਗ ਪਿਆ। ਉਹਨੇ ਬੱਕਰੀਆਂ ਨੂੰ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜੰਗਲ ਇੰਨਾ ਵੱਡਾ ਸੀ ਕਿ ਕਿਸੇ ਵੀ ਥਾਂ ਬੱਕਰੀਆਂ ਨਾ ਮਿਲੀਆਂ। ਹੁਣ ਉਹਦੇ ਕੋਲ ਹੋਰ ਰਾਸਤਾ ਵੀ ਹੈ ਨਹੀਂ ਸੀ ਕੋਈ। ਉਹਨੇ ਉੱਪਰ ਵੱਲ ਨੂੰ ਵੇਖ ਕੇ ਠੰਡੀ ਆਹ ਭਰੀ ਤੇ ਬੋਲਿਆ ਕਿ ਐ ਪਰਵਰਦੀਗਾਰ, ਐ ਕੁੱਲ ਮਾਲਿਕ, ਐ ਖੁਦਾ, ਐ ਖੁਦਾਵੰਦ ਕਰੀਮ, ਐ ਈਸ਼ਵਰ, ਐ ਪ੍ਰਭੂ, ਤੂੰ ਹੀ ਦੇਣ ਵਾਲਾ ਹੈ।
ਤੂੰ ਹੀ ਇਹ ਰਿਜ਼ਕ ਦਿੱਤਾ ਸੀ, ਤੂੰ ਹੀ ਵਾਪਸ ਲੈ ਲਿਆ। ਤਾਂ ਫਿਰ ਉਹ ਰੱਬ ਰੱਬ ਕਰਦਾ ਸਿੱਧਾ ਜਿਹੜਾ ਹੈ ਇਰਫਾਨ ਕੋਲ ਪਹੁੰਚ ਗਿਆ। ਉਹਦੇ ਚਿਹਰੇ ਤੇ ਡਰ ਦੇ ਨਿਸ਼ਾਨ ਸਾਫ਼ ਨਜ਼ਰ ਆ ਰਹੇ ਸੀ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਇਰਫਾਨ ਨੇ ਗੁੱਸੇ ਨਾਲ ਪੁੱਛਿਆ, ਤੂੰ ਇੱਥੇ ਇਕੱਲਾ ਕੀ ਕਰ ਰਿਹਾ ਭਾਈ? ਮੇਰੀਆਂ ਬੱਕਰੀਆਂ ਕਿੱਥੇ ਗਈਆਂ? ਅਮਨ ਨੇ ਬੜਾ ਹੀ ਬੇਬਸੀ ਨਾਲ ਕਹਿੰਦੇ ਜਵਾਬ ਦਿੱਤਾ ਕਿ ਬਾਬਾ ਜੀ, ਸਾਹਿਬ ਜੀ, ਮੇਰੀਆਂ ਨਾ ਅੱਖਾਂ ਲੱਗ ਗਈਆਂ ਸੀ, ਬੱਕਰੀਆਂ ਜੰਗਲ ਵਿੱਚ ਕਿਤੇ ਗੁੰਮ ਹੋ ਗਈਆਂ ਨੇ, ਮੈਂ ਉਹਨਾਂ ਨੂੰ ਲੱਭ ਲਵਾਂਗਾ, ਤੁਸੀਂ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ ਦਿਓ। ਇਰਫਾਨ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨੇ ਕਿਹਾ, ਸਮਾਂ? ਤੈਨੂੰ ਪਤਾ ਵੀ ਹੈ ਮੇਰੇ ਲਈ ਉਹ ਬੱਕਰੀਆਂ ਕਿੰਨੀਆਂ ਕੀਮਤੀ ਸੀ? ਉਹਦੇ ਉੱਚੇ ਬੋਲ ਸੁਣ ਕੇ ਪਿੰਡ ਦੇ ਕੁਝ ਲੋਕ ਵੀ ਉੱਥੇ ਇਕੱਠੇ ਹੋ ਗਏ। ਲੋਕਾਂ ਨੂੰ ਹੁਣ ਹੋਰ ਮੌਕਾ ਮਿਲ ਗਿਆ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, ਇਹ ਤਾਂ ਪਹਿਲਾਂ ਹੀ ਮਨਹੂਸ ਹੈ ਭਾਈ, ਇਹਦੇ ਕੋਲ ਜਿਹੜੀਆਂ ਵੀ ਚੀਜ਼ਾਂ ਆਉਂਦੀਆਂ ਇਹ ਉਸ ਨੂੰ ਬਰਬਾਦ ਕਰ ਦਿੰਦਾ। ਇਰਫਾਨ ਨੇ ਗੁੱਸੇ ਵਿੱਚ ਕਿਹਾ, ਅਮਨ, ਕਿਤੋਂ ਵੀ ਮੇਰੀਆਂ ਬੱਕਰੀਆਂ ਲੱਭ ਕੇ ਵਾਪਸ ਲੈ ਕੇ ਆ, ਜਾਂ ਫਿਰ ਮੇਰਾ ਨੁਕਸਾਨ ਪੂਰਾ ਕਰ। ਅਮਨ ਨੇ ਬੇਬਸੀ ਨਾਲ ਆਖਿਆ, ਸਾਹਿਬ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ, ਮੈਂ ਤੁਹਾਡਾ ਨੁਕਸਾਨ ਕਿਵੇਂ ਪੂਰਾ ਕਰਾਂ? ਉਸਨੇ ਬੱਕਰੀਆਂ ਲੱਭਣ ਦੀ ਬਹੁਤ ਕੋਸ਼ਿਸ਼ ਕਰੀ, ਪਰ ਜੰਗਲ ਬਹੁਤ ਵੱਡਾ ਸੀ, ਜੇਕਰ ਕੋਈ ਬੰਦਾ ਉਹਦੇ ਅੰਦਰ ਜਾਂਦਾ ਤਾਂ ਉਹ ਵੀ ਗਵਾਚ ਜਾਂਦਾ ਸੀ। ਬੱਕਰੀਆਂ ਕਿਤੇ ਵੀ ਨਾ ਮਿਲੀਆਂ। ਹੁਣ ਫਿਰ ਜਿਹੜਾ ਇਰਫਾਨ ਨੇ ਨਾ ਆਪਣਾ ਆਖਰੀ ਫੈਸਲਾ ਸੁਣਾ ਦਿੱਤਾ ਕਿ ਜਦੋਂ ਤੱਕ ਮੇਰਾ ਨੁਕਸਾਨ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਤੂੰ ਮੇਰੀ ਗੁਲਾਮੀ ਕਰੇਗਾ, ਤੂੰ ਮੇਰੀ ਗੁਲਾਮੀ ਕਰੇਗਾ। ਹੁਣ ਅਮਨ ਕੋਲ ਹੋਰ ਕੋਈ ਚਾਰਾ ਵੀ ਨਾ ਰਿਹਾ। ਉਹ ਜਾਣਦਾ ਸੀ ਕਿ ਜੇਕਰ ਉਹਨੇ ਇਨਕਾਰ ਕੀਤਾ ਤਾਂ ਪਿੰਡ ਦੇ ਜ਼ਾਲਮ ਲੋਕ ਉਹਨੂੰ ਚੋਰ ਕਹਿ ਕੇ ਮਾਰ ਦੇਣਗੇ। ਉਹਨੇ ਚੁੱਪਚਾਪ ਸਿਰ ਝੁਕਾ ਲਿਆ ਤੇ ਕਹਿਣ ਲੱਗਾ, ਠੀਕ ਹੈ, ਮੈਨੂੰ ਤੁਹਾਡੀ ਗੁਲਾਮੀ ਕਬੂਲ ਹੈ। ਸੋ ਹੁਣ ਅਮਨ ਪਹਿਲਾਂ ਤੋਂ ਵੀ ਵੱਧ ਮਾੜੀ ਜ਼ਿੰਦਗੀ ਜਿਉਣ ਲੱਗ ਪਿਆ ਬਾਬਾ ਜੀ। ਉਹ ਸਾਰਾ ਦਿਨ ਇਰਫਾਨ ਦਾ ਹਰ ਇੱਕ ਕੰਮ ਕਰਦਾ ਤੇ ਰਾਤ ਨੂੰ ਟੁੱਟ ਕੇ ਜਦੋਂ ਘਰ ਪਹੁੰਚਦਾ ਤਾਂ ਉਹਦੀ ਹਾਲਤ ਵੇਖ ਕੇ ਘਰ ਵਾਲੀ ਦਾ ਦਿਲ ਭਰ ਆਉਂਦਾ। ਉਹ ਇੰਨਾ ਥੱਕ ਚੁੱਕਿਆ ਹੁੰਦਾ ਕਿ ਉਹਦੇ ਵਿੱਚ ਆਪਣੇ ਬੱਚਿਆਂ ਨਾਲ ਗੱਲ ਕਰਨ ਦੀ ਵੀ ਹਿੰਮਤ ਨਾ ਬਚਦੀ। ਉਹ ਅਕਸਰ ਰਾਤਾਂ ਨੂੰ ਰੱਬ ਦੇ ਸਾਹਮਣੇ ਗਿੜਗੜਾ ਕੇ ਕਹਿੰਦਾ ਕਿ ਐ ਮੇਰੇ ਰੱਬਾ, ਮੇਰੇ ਹਾਲ ਤੇ ਰਹਿਮ ਕਰ, ਉਹ ਕੁੱਲ ਮਾਲਕ, ਉਹ ਮੇਰੇ ਸਾਈਆਂ, ਮੇਰੇ ਹਾਲ ਤੇ ਰਹਿਮ ਕਰ। ਹੁਣ ਸਭ ਕੁਝ ਮੇਰੇ ਬਰਦਾਸ਼ਤ ਤੋਂ ਬਾਹਰ ਹੋ ਚੁੱਕਿਆ ਹੈ, ਮੇਰੇ ਉੱਪਰ ਇੰਨਾ ਵੱਡਾ ਬੋਝ ਨਾ ਪਾ ਜਿਹਨੂੰ ਹੁਣ ਸਹਿਣ ਦੀ ਤਾਕਤ ਮੇਰੇ ਵਿੱਚ ਨਹੀਂ ਹੈ। ਮੇਰੇ ਲਈ ਕੁਝ ਆਸਾਨੀ ਪੈਦਾ ਕਰ।
ਸੋ ਅਮਨ ਨੂੰ ਇਰਫਾਨ ਕੋਲ ਕੰਮ ਕਰਦਿਆਂ ਪੂਰਾ ਇੱਕ ਸਾਲ ਹੋ ਗਿਆ। ਉਸ ਸਮੇਂ ਅਮਨ ਨੇ ਪੂਰੀ ਮਿਹਨਤ ਤੇ ਲਗਨ ਨਾਲ ਇਰਫਾਨ ਦਾ ਕੰਮ ਕੀਤਾ। ਇਰਫਾਨ ਨੂੰ ਅਹਿਸਾਸ ਹੋਇਆ ਕਿ ਅਮਨ ਨੇ ਉਸ ਦਿਨ ਝੂਠ ਨਹੀਂ ਬੋਲਿਆ ਸੀ, ਬੱਕਰੀਆਂ ਜਿਹੜੀਆਂ ਹੈ ਉਹ ਸੱਚੀ ਉਹ ਕਿਤੇ ਗੁੰਮ ਹੋ ਗਈਆਂ ਸੀ। ਤੇ ਅਮਨ ਨੇ ਆਪਣੀ ਗੱਲ ਨੂੰ ਸੱਚ ਸਾਬਤ ਕਰਨ ਲਈ ਬਿਨਾਂ ਕਿਸੇ ਲਾਲਚ ਇੱਕ ਸਾਲ ਗੁਲਾਮੀ ਦੀ ਜ਼ਿੰਦਗੀ ਗੁਜ਼ਾਰੀ ਹੈ। ਆਖਰ ਉਹ ਸੋਹਣੇ ਖੁਦਾ ਦੀ ਮਿਹਰ ਹੋਈ, ਰੱਬ ਦੀ ਮਿਹਰ ਹੋਈ, ਇਰਫਾਨ ਦੇ ਦਿਲ ਵਿੱਚ ਰਹਿਮ ਆ ਗਿਆ। ਉਹਨੇ ਕਿਹਾ ਕਿ ਐ ਅਮਨ, ਅੱਜ ਮੈਂ ਤੈਨੂੰ ਆਜ਼ਾਦ ਕਰਦਾ, ਜੇ ਕਦੇ ਵੀ ਤੇਰੇ ਕੋਲ ਪੈਸੇ ਹੋਏ ਤਾਂ ਮੇਰਾ ਨੁਕਸਾਨ ਅਦਾ ਕਰ ਦੇਵੀਂ, ਤੇ ਜੇਕਰ ਨਾ ਵੀ ਹੋਵੇ ਤਾਂ ਮੈਂ ਤੈਨੂੰ ਰੱਬ ਦੀ ਇਸ ਰਜ਼ਾ ਲਈ ਮਾਫ ਕਰ ਦੇਵਾਂਗਾ। ਅਮਨ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ, ਉਹ ਕਿਉਂਕਿ ਹੁਣ ਨੀਰ ਵਗਣਾ ਸੀ ਬਾਬਾ ਜੀ, ਅੱਖਾਂ ਵਿੱਚੋਂ ਹੰਝੂ ਵਗ ਰਹੇ ਹੈ। ਉਹਨੇ ਇਰਫਾਨ ਦਾ ਵੀ ਸ਼ੁਕਰ ਅਦਾ ਕੀਤਾ ਤੇ ਉਸੇ ਵੇਲੇ ਘਰ ਪਹੁੰਚਿਆ। ਉਹ ਪਤਨੀ ਤੇ ਬੱਚਿਆਂ ਨੂੰ ਖੁਸ਼ ਹੋ ਕੇ ਕਹਿਣ ਲੱਗਾ ਕਿ ਇਰਫਾਨ ਨੇ ਮੈਨੂੰ ਆਜ਼ਾਦ ਕਰ ਦਿੱਤਾ ਹੈ, ਹੁਣ ਮੈਂ ਕਿਤੇ ਹੋਰ ਰੋਜ਼ਗਾਰ ਕਰਾਂਗਾ ਤੇ ਆਪਣੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰਾਂਗਾ। ਫਿਰ ਉਹ ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਨਾਲ ਲੱਗਦੇ ਸ਼ਹਿਰ ਵੱਲ ਰਵਾਨਾ ਹੋ ਗਿਆ। ਉਹਨੇ ਫੈਸਲਾ ਕਰ ਲਿਆ ਸੀ ਕਿ ਜਦੋਂ ਤੱਕ ਹਾਲਾਤ ਨਹੀਂ ਬਦਲਣਗੇ ਉਹ ਵਾਪਸ ਨਹੀਂ ਆਵੇਗਾ। ਪਿੰਡ ਦੇ ਲੋਕ ਫੇਰ ਉਹਨੂੰ ਤਾਨੇ ਦੇਣ ਲੱਗ ਪਏ, ਵੇਖੋ ਇਹ ਚਰਵਾਹਾ ਜੋ ਕੱਲ੍ਹ ਤੱਕ ਅਮੀਰਾਂ ਦਾ ਗੁਲਾਮ ਸੀ, ਹੁਣ ਆਪ ਅਮੀਰ ਬਣਨ ਦੇ ਸੁਪਨੇ ਲੈ ਕੇ ਦੂਜੇ ਸ਼ਹਿਰ ਜਾ ਰਿਹਾ ਹੈ। ਪਰ ਲੋਕਾਂ ਨੇ ਤਾਂ ਕੁਛ ਨਾ ਕੁਛ ਕਹਿਣਾ ਹੀ ਹੈ ਬਾਬਾ ਜੀ। ਪਰ ਅਮਨ ਨੇ ਲੋਕਾਂ ਦੀਆਂ ਗੱਲਾਂ ਸਬਰ ਨਾਲ ਸਹਿ ਲਈਆਂ ਤੇ ਚੁੱਪਚਾਪ ਆਪਣੇ ਸਫ਼ਰ ਤੇ ਰਵਾਨਾ ਹੋ ਗਿਆ। ਹੁਣ ਜਦੋਂ ਦੂਜੇ ਸ਼ਹਿਰ ਪਹੁੰਚ ਕੇ ਉਹ ਇੱਕ ਸਧਾਰਨ ਝੋਪੜੀ ਵਿੱਚ ਰਹਿਣ ਲੱਗ ਪਿਆ ਤੇ ਸ਼ਹਿਰ ਦੇ ਬਾਜ਼ਾਰ ਵਿੱਚ ਮਿਹਨਤ ਮਜ਼ਦੂਰੀ ਕਰਨ ਲੱਗ ਪਿਆ। ਇੱਕ ਦਿਨ ਮਜ਼ਦੂਰੀ ਦੀ ਭਾਲ ਵਿੱਚ ਉਹ ਬਾਜ਼ਾਰ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ ਕਿ ਅਚਾਨਕ ਇੱਕ ਬੰਦੇ ਨੇ ਉਹਨੂੰ ਆਵਾਜ਼ ਮਾਰੀ। ਉਹ ਬੰਦਾ ਦੇਖਣ ਵਿੱਚ ਕਾਫੀ ਅਮੀਰ ਲੱਗ ਰਿਹਾ ਸੀ। ਅਮਨ ਤੁਰੰਤ ਉਸੇ ਵੇਲੇ ਉਹਦੇ ਕੋਲ ਜਾ ਕੇ ਕਹਿਣ ਲੱਗਾ, ਹਾਂਜੀ ਹਜ਼ੂਰ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਜਿਵੇਂ ਹੀ ਉਸ ਬੰਦੇ ਨੇ ਅਮਨ ਦਾ ਚਿਹਰਾ ਦੇਖਿਆ ਤਾਂ ਉਹਦੇ ਚਿਹਰੇ ਦਾ ਰੰਗ ਬਦਲ ਗਿਆ, ਅੱਖਾਂ ਤੋਂ ਪਛਤਾਵੇ ਦੇ ਹਾਲਾਤ ਝਲਕਣ ਲੱਗ ਪਏ ਤੇ ਉਹ ਆਪਣੇ ਕੰਮ ਨੂੰ ਭੁੱਲ ਗਿਆ। ਦਰਅਸਲ ਬਾਬਾ ਜੀ ਇਹ ਉਹੀ ਵਪਾਰੀ ਸੀ ਜੋ ਕੁਝ ਸਾਲ ਪਹਿਲਾਂ ਭੇਸ ਬਦਲ ਕੇ ਅਮਨ ਦੇ ਸ਼ਹਿਰ ਵਿੱਚ ਉਸ ਨੂੰ ਲੁੱਟ ਚੁੱਕਿਆ ਸੀ। ਪਰ ਹੁਣ ਇਹ ਵਪਾਰੀ ਬਦਲ ਚੁੱਕਿਆ ਸੀ। ਉਹ ਹਰ ਰਾਤ ਜਦੋਂ ਰੱਬ ਨੂੰ ਯਾਦ ਕਰਦਾ ਤਾਂ ਉਹਦਾ ਜ਼ਮੀਰ ਉਸ ਨੂੰ ਦੋਸ਼ ਦਿੰਦਾ ਕਿ ਤੂੰ ਇੱਕ ਬੰਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ, ਤੇਰੀ ਅਰਦਾਸ, ਤੇਰੀ ਬੇਨਤੀ ਕਬੂਲ ਨਹੀਂ ਹੋਵੇਗੀ ਕਦੇ ਵੀ, ਜਦੋਂ ਤੱਕ ਤੂੰ ਉਸ ਰੱਬ ਦੇ ਬੰਦੇ ਦਾ ਹੱਕ ਵਾਪਸ ਨਹੀਂ ਕਰਦਾ। ਸੋ ਅੱਜ ਜਿਹੜਾ ਹੈ ਕਿਸਮਤ ਨੇ ਉਸ ਨੂੰ ਅਮਨ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਬਾਬਾ ਜੀ।
ਉਹ ਵਪਾਰੀ ਅਮਨ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਰੋਣ ਲੱਗ ਪਿਆ। ਕਿਉਂਕਿ ਇਹ ਗੱਲ ਯਾਦ ਰੱਖਣਾ ਕਿ ਬੰਦਾ ਜਦੋਂ ਵੀ ਕਿਸੇ ਨਾਲ ਬੇਈਮਾਨੀ ਕਰਦਾ ਹੈ, ਧੋਖਾ ਕਰਦਾ ਹੈ, ਤਾਂ ਇਹ ਨਹੀਂ ਹੋ ਸਕਦਾ ਕਿ ਉਹ ਸਕੂਨ ਦੀ ਜ਼ਿੰਦਗੀ ਜੀ ਲਏਗਾ। ਇਹ ਕਦੇ ਨਹੀਂ ਹੋ ਸਕਦਾ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਦੇ ਨਾਲ ਤਾਂ ਇਹਨੇ ਇੱਕ ਦਿਨ ਧੋਖਾ ਕੀਤਾ ਹੈ ਨਾ, ਤੇ ਇਹਦੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਕੁ ਧੋਖੇ ਹੋਣੇ ਆ। ਹਰ ਰਾਤ ਇਹਨੂੰ ਉਸ ਧੋਖੇ ਦੀ ਪੀੜ ਨੇ ਜਿਹੜਾ ਹੈ ਉਹ ਜਗਾਉਣਾ ਹੈ। ਹਾਲਾਂਕਿ ਕੁਝ ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਮੈਨੂੰ ਕਿਹਦੀ ਸਜ਼ਾ ਮਿਲ ਰਹੀ ਹੈ, ਔਰ ਕਈਆਂ ਨੂੰ ਤਾਂ ਸਮਝ ਹੀ ਨਹੀਂ ਆਉਂਦੀ ਬਾਬਾ ਜੀ। ਸੋ ਹੁਣ ਜਦੋਂ ਇਹ ਜਿਹੜਾ ਵਪਾਰੀ ਸੀ, ਇਹ ਪੈਰਾਂ 'ਚ ਗਿਰਿਆ ਉਹਦੇ ਜਾ ਕੇ, ਕਹਿਣ ਲੱਗਾ, ਯਾਰ ਅਮਨ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਵੱਡਾ ਜ਼ੁਲਮ ਕੀਤਾ। ਹੁਣ ਅਮਨ ਹੈਰਾਨ ਤੇ ਪਰੇਸ਼ਾਨ ਖੜਾ ਸੀ, ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਵਪਾਰੀ ਕਿਉਂ ਉਹਦੇ ਕਦਮਾਂ ਵਿੱਚ ਡਿੱਗ ਕੇ ਰੋ ਰਿਹਾ ਹੈ। ਬਾਜ਼ਾਰ ਦੇ ਲੋਕ ਵੀ ਹੈਰਾਨ ਸੀ ਕਿ ਆਖਰ ਇੰਨਾ ਵੱਡਾ ਤੇ ਅਮੀਰ ਵਪਾਰੀ ਇੱਕ ਆਮ ਤੇ ਗਰੀਬ ਬੰਦੇ ਦੇ ਕਦਮਾਂ ਵਿੱਚ ਡਿੱਗ ਗਿਆ, ਆਖਰ ਕਿਉਂ ਰੋ ਰਿਹਾ? ਅਮਨ ਨੂੰ ਆਪਣੀ ਦੁਕਾਨ ਦੇ ਅੰਦਰ ਲੈ ਗਿਆ ਉਹ ਵਪਾਰੀ ਜਿਹੜਾ ਸੀ ਤੇ ਸਾਰੀ ਕਹਾਣੀ ਦੱਸਣ ਲੱਗ ਪਿਆ ਕਿ ਮੈਂ ਉਹੀ ਹਾਂ ਭਾਈ ਜਿਹਨੇ ਤੇਰੇ ਸ਼ਹਿਰ ਵਿੱਚ ਧੋਖੇ ਨਾਲ ਤੇਰਾ ਸਾਰਾ ਸਮਾਨ ਲੁੱਟ ਲਿਆ ਸੀ। ਵਪਾਰੀ ਨੇ ਰੋਂਦਿਆਂ ਹੋਇਆਂ, ਕੁਰਲਾਉਂਦਿਆਂ ਹੋਇਆਂ ਕਿਹਾ ਕਿ ਮੈਂ ਇਹ ਸਭ ਕੁਝ ਤੇਰੇ ਸ਼ਹਿਰ ਦੇ ਵਪਾਰੀਆਂ ਦੇ ਕਹਿਣ ਤੇ ਕੀਤਾ ਸੀ। ਦਰਅਸਲ ਉਹ ਤੇਰੇ ਨਾਲ ਸਾੜਾ ਕਰਦੇ ਸੀ, ਤੇਰੇ ਤੋਂ ਸੜਦੇ ਸੀ, ਉਹ ਚਾਹੁੰਦੇ ਸੀ ਕਿ ਤੂੰ ਆਪਣਾ ਸ਼ਹਿਰ ਛੱਡ ਦੇਵੇਂ, ਇਸ ਲਈ ਉਹਨਾਂ ਨੇ ਮੈਨੂੰ ਉਕਸਾਇਆ ਤੇ ਮੈਂ ਤੇਰੇ ਨਾਲ ਇਹ ਜ਼ੁਲਮ ਕੀਤਾ। ਸ਼ੁਰੂ ਵਿੱਚ ਮੈਨੂੰ ਕੋਈ ਅਫਸੋਸ ਨਹੀਂ ਹੋਇਆ, ਪਰ ਫਿਰ ਮੇਰਾ ਜ਼ਮੀਰ ਜਾਗ ਪਿਆ ਤੇ ਰੱਬ ਨੇ ਮੈਨੂੰ ਅਜਿਹੀ ਬੇਚੈਨੀ ਦਿੱਤੀ ਕਿ ਜਦੋਂ ਵੀ ਮੈਂ ਰਾਤ ਨੂੰ ਸੌਣ ਦੀ ਕੋਸ਼ਿਸ਼ ਕਰਦਾ ਹਾਂ ਨਾ, ਤਾਂ ਸੁਪਨੇ ਵਿੱਚ ਦੇਖਦਾ ਕਿ ਤੂੰ ਮੇਰੇ ਗਰੇਬਾਨ ਫੜ ਰੱਖਿਆ ਹੈ, ਜਿਹੜਾ ਮੇਰਾ ਆ ਕਾਲਰ ਹੈ ਨਾ, ਇਹ ਫੜ ਰੱਖਿਆ, ਗਰੇਬਾਨ ਫੜ ਰੱਖਿਆ ਤੇ ਕਹਿ ਰਿਹਾ ਹੈ ਕਿ ਮੈਂ ਤੈਨੂੰ ਰੱਬ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਮੈਨੂੰ ਸੁਪਨਾ ਆਉਂਦਾ ਹੈ ਰੋਜ਼, ਜ਼ਰਾ ਗੌਰ ਕਰਨਾ, ਕਿ ਤੂੰ ਮੇਰਾ ਗਰੇਬਾਨ ਫੜ ਕੇ ਕਹਿਣਾ ਕਿ ਮੈਂ ਤੈਨੂੰ ਉਸ ਸੋਹਣੇ ਖੁਦਾ ਦੀ ਅਦਾਲਤ ਵਿੱਚ ਪੇਸ਼ ਕਰਾਂਗਾ। ਤੇ ਇਹਨਾਂ ਸੁਪਨਿਆਂ ਨੇ ਮੈਨੂੰ ਸਕੂਨ ਨਾ ਲੈਣ ਦਿੱਤਾ। ਮੈਂ ਤੈਨੂੰ ਬਹੁਤ ਲੱਭਿਆ, ਤੇਰੇ ਸ਼ਹਿਰ ਦੇ ਬਾਜ਼ਾਰਾਂ ਵਿੱਚ, ਗਲੀਆਂ ਵਿੱਚ, ਹਰ ਥਾਂ ਤੇਰਾ ਕੋਈ ਨਿਸ਼ਾਨ ਨਾ ਮਿਲਿਆ। ਜਿਹੜੇ ਵਪਾਰੀ ਤੇਰੇ ਨਾਲ ਸੜਦੇ ਸੀ, ਉਹ ਤੇਰੀ ਕੋਈ ਗੱਲ ਦੱਸਣ ਨੂੰ ਤਿਆਰ ਹੀ ਨਹੀਂ ਹੋਏ। ਆਖੀਰਕਾਰ ਮੈਂ ਉਸ ਰੱਬ ਕੋਲੋਂ ਗਿੜਗੜਾ ਕੇ ਦੁਆ ਕੀਤੀ ਕਿ ਐ ਕੁੱਲ ਮਾਲਿਕ, ਐ ਸੋਹਣੇ ਖੁਦਾ ਮੇਰੇ ਸਾਈਆਂ, ਮੈਨੂੰ ਉਸ ਬੰਦੇ ਦੇ ਨਾਲ ਮਿਲਾ, ਮੈਨੂੰ ਉਸ ਬੰਦੇ ਦੇ ਨਾਲ ਮਿਲਾ ਦੇ ਤਾਂ ਜੋ ਮੈਂ ਉਹਦਾ ਹੱਕ ਵਾਪਸ ਕਰ ਸਕਾਂ। ਅੱਜ ਰੱਬ ਨੇ ਮੇਰੀ ਸੁਣ ਲਈ ਹੈ। ਫਿਰ ਉਹ ਅਮਨ ਦਾ ਹੱਥ ਫੜ ਕੇ ਕਹਿਣ ਲੱਗਾ, ਭਰਾ, ਇਹ ਪੂਰੀ ਦੁਕਾਨ ਹੁਣ ਤੇਰੀ ਹੈ, ਤੇਰੇ ਮਾਲ ਨਾਲ ਜੋ ਕੁਝ ਮੈਂ ਕਮਾਇਆ, ਜਿਹੜੀਆਂ ਚੀਜ਼ਾਂ ਖਰੀਦੀਆਂ, ਉਹ ਸਭ ਕੁਝ ਤੇਰਾ ਹੈ। ਇਹ ਉਸ ਘਰ ਦੀਆਂ ਚਾਬੀਆਂ ਨੇ ਜੋ ਮੈਂ ਥੋੜਾ ਸਮਾਂ ਪਹਿਲਾਂ ਇਸ ਦੁਕਾਨ ਤੋਂ ਕਮਾ ਕੇ ਖਰੀਦਿਆ ਸੀ। ਉਹ ਵਪਾਰੀ ਅਮਨ ਦੇ ਕਦਮਾਂ ਵਿੱਚ ਡਿੱਗ ਪਿਆ ਤੇ ਮਾਫੀ ਮੰਗਣ ਲੱਗ ਪਿਆ। ਅਮਨ ਇੱਕ ਰਹਿਮਦਿਲ ਇਨਸਾਨ ਸੀ। ਉਹਨੇ ਉਸੇ ਵੇਲੇ ਵਪਾਰੀ ਨੂੰ ਮਾਫ ਕਰ ਦਿੱਤਾ। ਉਹ ਵਪਾਰੀ ਬਾਹਰ ਆ ਕੇ ਬਾਜ਼ਾਰ ਵਿੱਚ ਲੋਕਾਂ ਨੂੰ ਇਕੱਠਾ ਕਰਕੇ ਐਲਾਨ ਕਰਨ ਲੱਗ ਪਿਆ ਕਿ ਐ ਲੋਕੋ, ਇਸ ਦੁਕਾਨ ਦਾ ਅਸਲ ਮਾਲਕ ਇਹ ਸ਼ਖਸ ਹੈ। ਅੱਜ ਤੋਂ ਇਹੀ ਇਸ ਦੁਕਾਨ ਤੇ ਬੈਠੇਗਾ। ਇਸ ਤੋਂ ਬਾਅਦ ਜਦ ਉਹ ਵਪਾਰੀ ਉੱਥੋਂ ਜਾਣ ਲੱਗਾ ਤਾਂ ਅਮਨ ਨੇ ਉਸ ਨੂੰ ਰੋਕ ਲਿਆ ਤੇ ਕਹਿਣ ਲੱਗਾ, ਦੋਸਤ, ਤੂੰ ਕਿੱਥੇ ਜਾਵੇਂਗਾ? ਏਦਾਂ ਕਰ, ਤੂੰ ਇੱਥੇ ਹੀ ਮੇਰੇ ਕੋਲ ਰਹਿ ਤੇ ਮੇਰੇ ਨਾਲ ਮਿਲ ਕੇ ਕੰਮ ਕਰ। ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਬੇਸ਼ੱਕ ਤੂੰ ਮੇਰੇ ਨਾਲ ਗਲਤ ਕੀਤਾ, ਪਰ ਤੂੰ ਮੇਰਾ ਸਭ ਕੁਝ ਮੈਨੂੰ ਵਾਪਸ ਵੀ ਕਰ ਦਿੱਤਾ। ਸ਼ਾਇਦ ਮੈਂ ਇਸ ਬਾਜ਼ਾਰ ਵਿੱਚ ਰਹਿ ਕੇ ਇੰਨਾ ਕੁਝ ਨਾ ਵੀ ਕਮਾ ਸਕਦਾ ਸੀ, ਹੋ ਸਕਦਾ ਮੈਂ ਨਾ ਕਮਾ ਪਾਉਂਦਾ ਜਿੰਨਾ ਤੂੰ ਮੈਨੂੰ ਮੇਰੇ ਨਾਲ ਜ਼ਿਆਦਾ ਕਮਾ ਕੇ ਵਾਪਸ ਕਰ ਦਿੱਤਾ ਹੈ। ਇਸ ਲਈ ਮੈਂ ਤੈਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰਨਾ ਚਾਹੁੰਦਾ ਹਾਂ। ਉਹ ਵਪਾਰੀ ਵੀ ਅਮਨ ਦੀ ਗੱਲ ਮੰਨ ਗਿਆ ਤੇ ਉਹ ਮਿਲ ਕੇ ਬਾਬਾ ਜੀ ਕੰਮ ਕਰਨ ਲੱਗ ਪਏ। ਇਹਨਾਂ ਦੋਵਾਂ ਨੇ ਮਿਲ ਕੇ ਇੰਨੀ ਤਪੱਸਿਆ ਕੀਤੀ ਕਿ ਉਹ ਰਾਜ ਦੇ ਸਭ ਤੋਂ ਵੱਡੇ ਵਪਾਰੀ ਕਹਾਉਣ ਲੱਗੇ। ਅਮਨ ਦੀ ਘਰਵਾਲੀ ਤੇ ਬੱਚੇ ਹੁਣ ਖੁਸ਼ਹਾਲ ਜ਼ਿੰਦਗੀ ਜਿਉਣ ਲੱਗ ਪਏ। ਇੱਕ ਦਿਨ ਅਮਨ ਨੇ ਫੈਸਲਾ ਕੀਤਾ ਕਿ ਉਹ ਆਪਣੇ ਸ਼ਹਿਰ ਵਾਪਸ ਜਾਵੇਗਾ। ਉਹਨੇ ਅਨਾਜ ਨਾਲ ਭਰਿਆ ਹੋਇਆ ਇੱਕ ਕਾਫਲਾ ਤਿਆਰ ਕੀਤਾ ਤੇ ਆਪਣੇ ਸ਼ਹਿਰ ਦੇ ਨਾਲ ਲੱਗਦੇ ਛੋਟੇ ਜਿਹੇ ਪਿੰਡ ਵਿੱਚ ਜਾ ਪਹੁੰਚਿਆ। ਪਿੰਡ ਦੇ ਅਮੀਰ ਲੋਕ ਜਿਹੜੇ ਸੀ ਨਾ, ਉਹਨੂੰ ਵੇਖ ਕੇ ਹੈਰਾਨ ਰਹਿ ਗਏ। ਅਮਨ ਪਿੰਡ ਦੇ ਹਰ ਇੱਕ ਗਰੀਬ ਦੇ ਦਰਵਾਜ਼ੇ ਤੇ ਦਸਤਕ ਦਿੰਦਾ ਤੇ ਉਹਨਾਂ ਨੂੰ ਅਨਾਜ ਜਿਹੜਾ ਹੈ ਨਾ ਮੁਹੱਈਆ ਕਰਾਉਂਦਾ ਤੇ ਉਹਨਾਂ ਦੇ ਕੁਝ ਪੈਸਿਆਂ ਨਾਲ ਮਦਦ ਵੀ ਕਰਦਾ। ਇਸ ਪਿੰਡ ਵਿੱਚ ਜੋ ਹੰਕਾਰੀ ਲੋਕ ਰਹਿੰਦੇ ਸੀ, ਉਹ ਅਮਨ ਦੀ ਤਰੱਕੀ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦਾ ਹੰਕਾਰ, ਉਹਨਾਂ ਦਾ ਗਰੂਰ ਜਿਹੜਾ ਅਮਨ ਨੂੰ ਤਾਨੇ ਮਿਹਣੇ ਮਾਰਦੇ ਸੀ, ਉਹ ਹੁਣ ਮਿੱਟੀ 'ਚ ਮਿਲ ਗਿਆ। ਕਿਉਂਕਿ ਜਿਹੜਾ ਤਾਨੇ ਮਿਹਣੇ ਸੁਣਦਾ ਰਹਿੰਦਾ ਹੈ ਨਾ ਦੁਨੀਆ ਦੇ, ਚੁੱਪ ਕਰਕੇ, ਜਿਹੜਾ ਸਮਝਦਾ ਵੀ ਉਹਦੀ ਰਜ਼ਾ ਭਾਈ ਇਹ ਤਾਨੇ ਮਿਹਣੇ ਮਾਰ ਰਹੇ, ਉਹ ਫਿਰ ਇੱਕ ਦਿਨ ਵਕਤ ਐਸਾ ਜ਼ਰੂਰ ਆਉਂਦਾ ਹੈ ਕਿ ਜਿਹੜੇ ਤਾਨੇ ਮਿਹਣੇ ਮਾਰਦੇ ਆ ਨਾ, ਉਹਨਾਂ ਦਾ ਗਰੂਰ ਉਹ ਸੋਹਣਾ ਖੁਦਾ ਮਿੱਟੀ ਵਿੱਚ ਜ਼ਰੂਰ ਮਿਲਾਉਂਦਾ ਬਾਬਾ ਜੀ। ਸੋ ਇਹ ਗੱਲ ਯਾਦ ਰੱਖਣਾ ਕਿ ਇਸ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਜਿਹੜੀ ਦੌਲਤ ਹੈ ਉਹ ਸਬਰ ਹੈ ਬਾਬਾ ਜੀ। ਇਹ ਫਕੀਰਾਂ ਫਰਮਾਇਆ ਕਿ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਸਬਰ ਹੈ, ਭਰੋਸਾ ਹੈ ਉਹ ਸੋਹਣੇ ਖੁਦਾ ਤੇ, ਇਮਾਨਦਾਰੀ ਹੈ। ਜਿੱਦਾਂ ਅਮਨ ਦੀ ਜ਼ਿੰਦਗੀ ਦੇ ਇਮਤਿਹਾਨ ਜਿਹੜੇ ਸੀ ਉਹ ਬਾਬਾ ਜੀ ਉਹਦੇ ਨਾਲ ਜਿਹੜੀਆਂ ਬੇਇਨਸਾਫੀਆਂ ਦੇ ਬਾਵਜੂਦ ਵੀ ਉਹਨੇ ਮਨ 'ਚ ਇੱਕੋ ਹੀ ਗੱਲ ਰੱਖੀ ਕਿ ਰੱਬ ਸੱਚਿਆਂ ਦੀ ਹਮੇਸ਼ਾ ਸੁਣਦਾ ਹੈ, ਕਿ ਉਹ ਸੋਹਣਾ ਸਾਈਂ ਮੇਰੀ ਬਾਂਹ ਨਹੀਂ ਛੱਡੇਗਾ, ਉਹ ਕੁੱਲ ਮਾਲਕ ਮੇਰੀ ਜ਼ਰੂਰ ਸੁਣੇਗਾ। ਉਹਨੇ ਰੱਬ ਤੇ ਭਰੋਸਾ ਰੱਖਿਆ। ਔਰ ਇਹ ਫਕੀਰਾਂ ਫਰਮਾਇਆ ਕਿ ਜਿਹੜਾ ਉਹਦੇ ਤੇ ਇਸ ਤਰੀਕੇ ਨਾਲ ਯਕੀਨ ਰੱਖਦਾ ਜਿੱਦਾਂ ਦਾ ਅਮਨ ਨੇ ਰੱਖਿਆ, ਜਦੋਂ ਬੰਦਾ ਤਪੱਸਿਆ ਕਰਦਾ ਰਹਿੰਦਾ, ਰੱਬ ਉੱਤੇ ਭਰੋਸਾ ਰੱਖਦਾ, ਤਾਂ ਕਾਇਨਾਤ ਜਿਹੜੀ ਹੈ ਉਹ ਸਾਡੀ ਮਦਦ ਜ਼ਰੂਰ ਕਰਦੀ ਹੈ। ਇਹ ਗੱਲ ਯਾਦ ਰੱਖਣਾ। ਔਰ ਜਿਹੜੀ ਇਸ ਕਹਾਣੀ ਵਿੱਚ ਅਮਨ ਕੋਲ ਰੂਹਾਨੀ ਤਾਕਤ ਸੀ ਉਹ ਇਹ ਸੀ, ਉਹਦਾ ਸੁਭਾਅ ਐਸਾ ਸੁਭਾਅ ਕਿ ਦੁਸ਼ਮਣ ਨੂੰ ਵੀ ਮਾਫ ਕਰਕੇ ਉਹਨੂੰ ਸੀਨੇ ਨਾਲ ਲਾ ਕੇ ਯਾਰ ਬਣਾ ਲਿਆ ਬਾਬਾ ਜੀ। ਇਹ ਰੂਹਾਨੀਅਤ ਹੀ ਹੈ। ਸੁਭਾਅ ਜਿਹੜਾ ਹੈ ਨਾ ਸਾਡਾ, ਇਹ ਰੂਹਾਨੀਅਤ ਹੈ। ਰੋਣਾ, ਹੱਸਣਾ, ਦਇਆ ਭਾਵਨਾ, ਇਹ ਰੂਹਾਨੀਅਤ ਹੈ ਬਾਬਾ ਜੀ। ਔਰ ਇਹੀ ਸ਼ੈਤਾਨੀਅਤ ਵੀ ਹੈ। ਜਦੋਂ ਬੰਦਾ ਕਿਸੇ ਦਾ ਬੁਰਾ ਵੇਖ ਕੇ ਹੱਸੇ ਤਾਂ ਉਹ ਸ਼ੈਤਾਨੀਅਤ ਹੈ, ਪਰ ਜਦੋਂ ਕਿਸੇ ਦਾ ਚੰਗਾ ਹੋ ਰਿਹਾ ਹੈ, ਉਹਨੂੰ ਖੁਸ਼, ਉਹਨੂੰ ਦੇਖ ਕੇ ਖੁਸ਼, ਆਪ ਖੁਸ਼ ਹੋਵੇ ਤਾਂ ਇਹ ਰੂਹਾਨੀਅਤ ਹੈ। ਜਦੋਂ ਕੋਈ ਕਿਸੇ ਦਾ ਮਾੜਾ ਦੇਖ ਕੇ ਰੋਵੇ ਤਾਂ ਉਹ ਰੂਹਾਨੀਅਤ ਹੈ, ਕਿਉਂਕਿ ਉਹ ਕਿਸੇ ਦਰਦ ਨੂੰ ਮਹਿਸੂਸ ਕਰ ਪਾ ਰਿਹਾ ਹੈ। ਔਰ ਕਿਸੇ ਦੁਸ਼ਮਣ ਨੂੰ ਵੀ ਮਾਫ ਕਰ ਦੇਣਾ ਰੂਹਾਨੀਅਤ ਹੈ ਬਾਬਾ ਜੀ। ਔਰ ਐਵੇਂ ਨਹੀਂ ਕਹਿੰਦੇ ਸਾਈਆਂ ਦੇ ਘੁੰਗਰੂ ਪਾ ਲਏ ਨੇ, ਦੁਸ਼ਮਣ ਵੀ ਯਾਰ ਬਣਾ ਲਏ ਨੇ। ਸੁਭਾਅ ਜਿਹੜਾ ਹੈ ਦੁਸ਼ਮਣ ਨੂੰ ਵੀ ਯਾਰ ਬਣਾ ਦਿੰਦਾ ਹੈ। ਔਰ ਸੋਹਣਾ ਖੁਦਾ ਜਿਹੜਾ ਹੈ ਉਹਦੇ ਘਰ ਦੇਰ ਹੋ ਸਕਦੀ ਹੈ ਬਾਬਾ ਜੀ, ਪਰ ਅੰਧੇਰ ਨਹੀਂ, ਇਹ ਗੱਲ ਯਾਦ ਰੱਖਣਾ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ।